ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਬੱਲੋ ਪਿੰਡ ਦੀ ਦਾਣਾ ਮੰਡੀ ਦੇ ਵਿੱਚ ਖੜੇ ਹਾਂ। ਕੱਲ ਵੀ ਇੱਕ ਵੀਡੀਓ ਦੇ ਮਾਧਿਅਮ ਤੋਂ ਤੁਹਾਨੂੰ ਸਾਰਿਆਂ ਨੂੰ ਸੂਚਨਾ ਦਿੱਤੀ ਸੀ ਅਸੀਂ ਕਿ ਸਾਡਾ ਨੌਜਵਾਨ ਸ਼ਹੀਦ ਸ਼ੁਭਕਰਨ ਸਿੰਘ ਦਾ ਕੱਲ ਨੂੰ ਉਹਨਾਂ ਦੇ ਜੱਦੀ ਪਿੰਡ ਬੱਲੋ ਦੀ ਦਾਣਾ ਮੰਡੀ ਦੇ ਵਿੱਚ ਅੰਤਮ ਅਰਦਾਸ ਹੋਣੀ ਹੈ, ਭੋਗ ਪਾਇਆ ਜਾਣਾ ਹੈ। ਇਹ ਪਿੰਡ ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦਾ ਹੈ ਔਰ ਇੱਥੋਂ ਦਾ ਸਾਰੇ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਅਸੀਂ ਇਹ ਜਗ੍ਹਾ ਦੀ ਇੱਕ ਲੋਕੇਸ਼ਨ ਵੀ ਸਾਰਿਆਂ ਨੂੰ ਭੇਜਾਂਗੇ ਔਰ ਨਾਲ ਮੈਂ ਕੈਮਰੇ ਨੂੰ ਕੈਮਰੇਮੈਨ ਨੂੰ ਬੇਨਤੀ ਕਰੂੰਗਾ ਕਿ ਇਸ ਇਹਨੂੰ ਸਾਰੀ ਨੂੰ ਇਹਦੇ ਵਿੱਚ ਲਓ। ਇਹ ਸਾਰੀ ਦੀ ਸਾਰੀ ਹਰ ਵੱਖ-ਵੱਖ ਰੂਟ ਤੋਂ ਆਉਣ ਵਾਲੇ ਸਾਡੇ ਵੀਰਾਂ ਨੂੰ ਸੁਵਿਧਾ ਪ੍ਰੋਵਾਈਡ ਕਰਵਾਉਣ ਵਾਸਤੇ ਇੱਕ ਨਕਸ਼ਾ ਬਣਾ ਕੇ ਅਸੀਂ ਅੱਜ ਇਸ ਵੀਡੀਓ ਦੇ ਵਿੱਚ ਭੇਜਣ ਲੱਗੇ ਹਾਂ ਔਰ ਅਸੀਂ ਫੇਸਬੁੱਕ ਦੇ ਉੱਤੇ ਵੱਖ-ਵੱਖ ਗਰੁੱਪਾਂ ਦੇ ਵਿੱਚ ਲੋਕੇਸ਼ਨ ਵੀ ਇਸ ਜਗ੍ਹਾ ਦੀ ਪਾਵਾਂਗੇ। ਸਾਡੀ ਇਹ ਜ਼ਰੂਰ ਬੇਨਤੀ ਹੈ ਸਾਰੇ ਦੋਸਤਾਂ ਨੂੰ ਕਿ ਦੋਸਤੋ ਦੇਖੋ, ਇਸ ਨੌਜਵਾਨ ਨੇ ਸ਼ਹਾਦਤ ਦਿੱਤੀ ਹੈ, ਕੇਵਲ ਆਪਦੇ ਵਾਸਤੇ ਨਹੀਂ ਦਿੱਤੀ, ਆਪਦੇ ਇਕੱਲੇ ਪਿੰਡ ਵਾਸਤੇ ਨਹੀਂ ਦਿੱਤੀ, ਕਿਸੇ ਇੱਕ ਜਥੇਬੰਦੀ ਵਾਸਤੇ ਨਹੀਂ ਦਿੱਤੀ, ਸਮੁੱਚੀ ਕਿਸਾਨ ਜਮਾਤ ਵਾਸਤੇ ਸ਼ਹਾਦਤ ਦਿੱਤੀ ਹੈ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਸਾਰੇ ਇਕਜੁੱਟ ਹੋ ਕੇ ਇਸ ਨੌਜਵਾਨ ਨੂੰ ਸਰਕਾਰ ਦੇ ਕੋਲੋਂ ਤਾਂ ਭਾਵੇਂ ਅਸੀਂ ਇਹਨੂੰ ਸ਼ਹੀਦ ਦਾ ਦਰਜਾ ਦਵਾ ਲਿਆ, ਲੇਕਿਨ ਸਾਡਾ ਕੱਲ ਨੂੰ ਪਤਾ ਲੱਗੇਗਾ ਕਿ ਅਸੀਂ ਕਿੰਨਾ ਕੁ ਉਹਨੂੰ ਸ਼ਹੀਦ ਮੰਨਿਆ। ਸੋ ਇਸ ਕਰਕੇ ਹਰ ਇੱਕ ਵਿਅਕਤੀ ਦੀ ਜ਼ਿੰਮੇਵਾਰੀ ਬਣਦੀ ਆ, ਜਿਹੜਾ ਖੇਤੀ ਕਰਦਾ ਹੈ ਜਾਂ ਖੇਤੀ ਉਤਪਾਦਾਂ ਦੇ ਨਾਲ ਆਪਦਾ ਜੀਵਨ ਨਿਰਵਾਹ ਕਰਦਾ, ਚਾਹੇ ਵਪਾਰ ਕਰਦਾ ਹੈ, ਚਾਹੇ ਰੋਜੀ ਰੋਟੀ ਖੇਤੀ ਚੋਂ ਕਿਸੇ ਢੰਗ ਨਾਲ ਕਮਾ ਕੇ ਖਾਂਦਾ ਹੈ, ਉਸ ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਨੌਜਵਾਨ ਸ਼ਹੀਦ ਨੌਜਵਾਨ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਵਾਸਤੇ ਇੱਥੇ ਕੱਲ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਦੀ ਅੰਤਮ ਅਰਦਾਸ ਦੇ ਮੌਕੇ ਤੇ ਜ਼ਰੂਰ ਪਹੁੰਚੋ, ਤਾਂ ਕਿ ਦੁਨੀਆ ਨੂੰ ਪਤਾ ਲੱਗ ਸਕੇ, ਇਕੱਲਾ ਦੁਨੀਆ ਨੂੰ ਪਤਾ ਨਹੀਂ, ਮੋਦੀ ਸਰਕਾਰ ਨੂੰ ਪਤਾ ਲੱਗ ਸਕੇ ਕਿ ਦੇਸ਼ ਦੇ ਲੋਕ ਆਪਣੇ ਸ਼ਹੀਦਾਂ ਦੇ ਨਾਲ ਖੜੇ ਨੇ, ਖੜਨਗੇ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੇ ਸਰਕਾਰ, ਜਿੰਨੇ ਮਰਜ਼ੀ ਤਾਨ ਲਾ ਲੇ ਸਰਕਾਰ, ਅਖੀਰ ਇਸ ਸ਼ਹੀਦ ਦੀ ਸ਼ਹਾਦਤ ਦਾ ਮੁੱਲ ਤਾਰਨਾ ਪਏਗਾ ਸਰਕਾਰ ਨੂੰ, ਲੋਕਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨਾ ਪਏਗਾ ਸਰਕਾਰ ਨੂੰ। ਇਹ ਤੁਹਾਡੀ ਕੱਲ ਦੀ ਗਿਣਤੀ ਨੇ ਮੇਰੇ ਦੋਸਤੋ ਮੋਦੀ ਸਰਕਾਰ ਤੱਕ ਵੀ ਇੱਕ ਮੈਸੇਜ ਦੇਣਾ ਹੈ। ਸੋ ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿੱਥੋਂ ਤੱਕ ਵੀ ਇਹ ਆਵਾਜ਼ ਜਾਂਦੀ ਹੈ, ਜਿੱਥੋਂ ਤੱਕ ਵੀ ਸਾਡਾ ਸੁਨੇਹਾ ਜਾਂਦਾ ਹੈ, ਹਰ ਇੱਕ ਵੀਰ, ਹਰ ਇੱਕ ਭੈਣ, ਕਿਉਂਕਿ ਬੀਬੀਓ ਤੁਹਾਡਾ ਵੀ ਬੱਚਾ ਹੈ, ਸਾਡਾ ਕੱਲਿਆਂ ਦਾ ਨਹੀਂ, ਇਹ ਅੱਜ ਉਸ ਮਾਂ ਦਾ ਪੁੱਤ ਨਹੀਂ ਰਿਹਾ ਜਿਹਨੇ ਉਹਨੂੰ ਜਨਮ ਦਿੱਤਾ ਹੈ। ਅੱਜ ਇਹਨੇ ਲੋਕਾਂ ਦੀ ਖਾਤਰ, ਤੁਹਾਡੀ ਰੋਜੀ ਰੋਟੀ ਦੀ ਖਾਤਰ, ਤੁਹਾਡੀਆਂ ਜ਼ਮੀਨਾਂ ਬਚਾਉਣ ਦੀ ਖਾਤਰ, ਤੁਹਾਡੀਆਂ ਪੀੜ੍ਹੀਆਂ ਨੂੰ ਬਚਾਉਣ ਦੀ ਖਾਤਰ ਆਪਦੇ ਪ੍ਰਾਣਾਂ ਦੀ ਆਹੂਤੀ ਦਿੱਤੀ ਆ। ਇਸ ਕਰਕੇ ਹਰ ਇੱਕ ਉਸ ਭੈਣ ਦਾ ਫਰਜ਼ ਬਣਦਾ ਹੈ ਜਿਹੜੀ ਚਾਹੁੰਦੀ ਆ ਕਿ ਮੇਰੇ ਬੱਚੇ ਖੁਸ਼ ਰਹਿਣ, ਉਹਦਾ ਫਰਜ਼ ਬਣਦਾ ਕਿ ਅੱਜ ਇਸ ਨੌਜਵਾਨ ਦੀ ਸ਼ਹਾਦਤ ਦੇ ਉੱਤੇ ਆ ਕੇ ਨਤਮਸਤਕ ਹੋਵੇ। ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਲੋਕਾਂ ਨੂੰ, ਹਰ ਇੱਕ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਮੇਰੀ ਸੰਗਤ ਨੂੰ ਔਰ ਦੂਸਰੀਆਂ ਸਟੇਟਾਂ ਦੇ ਵੀ ਲੋਕ ਜਿਹੜੇ ਇਸ ਅੰਦੋਲਨ ਨੂੰ ਜਾਇਜ਼ ਠਹਿਰਾ ਕੇ ਚਾਹੁੰਦੇ ਨੇ ਕਿ ਸਾਨੂੰ ਐਮਐਸਪੀ ਮਿਲੇ, ਮੈਂ ਦੂਸਰੀਆਂ ਸਟੇਟਾਂ ਵਾਲਿਆਂ ਵੱਲ ਤਾਂ ਖਾਸ ਤੌਰ ਤੇ ਬੇਨਤੀ ਕਰੂੰਗਾ, ਭਰਾਵੋ, ਜਿੱਦੇ ਦਿੱਲੀ ਦੇ ਵਿੱਚੋਂ ਮੋਰਚਾ ਚੱਕਿਆ ਸੀ ਉਸ ਦਿਨ ਤੁਹਾਡਾ ਲਾਂਭਾ ਸੀ ਕਿ ਪੰਜਾਬ ਕੇਵਲ ਸ਼ਾਇਦ ਤਿੰਨ ਕਾਨੂੰਨ ਕਰਾ ਕੇ ਵਾਪਸ ਕਰਾ ਕੇ ਚਲਿਆ ਗਿਆ, ਸਾਡੇ ਨਾਲ ਸ਼ਾਇਦ ਇਨਸਾਫ ਨਹੀਂ ਹੋਇਆ। ਅੱਜ ਪੰਜਾਬ ਨੇ ਉਹ ਮੁੱਲ ਤਾਰਤਾ ਹੈ। ਪੰਜਾਬ ਨੇ ਇੱਕ ਨੌਜਵਾਨ ਤੁਹਾਡੇ ਲੇਖੇ ਲਾਤਾ, ਇਸ ਇਸ ਐਮਐਸਪੀ ਦੇ ਲੇਖੇ ਲਾਤਾ। ਇਸ ਕਰਕੇ ਹਰ ਸਟੇਟ ਦੇ ਵਿੱਚੋਂ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ, ਕੱਲ ਨੂੰ ਇੱਥੇ ਹਾਜ਼ਰੀ ਭਰੋ। ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ। ਅਸੀਂ ਫੇਸਬੁੱਕ ਦੇ ਉੱਤੇ, WhatsApp ਗਰੁੱਪਾਂ ਦੇ ਵਿੱਚ ਵੀ ਉਸ ਯੋਧੇ ਦੀ, ਇਸ ਪਿੰਡ ਦਾ, ਨਗਰ ਦਾ, ਇਸ ਮੰਡੀ ਦੀ ਜਗ੍ਹਾ ਦਾ ਲੋਕੇਸ਼ਨ ਪਾਵਾਂਗੇ ਔਰ ਸਾਰਿਆਂ ਨੇ ਇਸ ਦੇ ਉੱਤੇ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰਨੀ। ਕੱਲ ਦਾ ਦਿਨ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।